ਚਾਬੀਆਂ ਲਾ ਕੇ ਤੇ ਇਹਨਾਂ ਦੇ ਘਰ ਜਿਹੜੀ ਆ ਸੋਨੇ ਦੀਆਂ ਜਿਹੜੀਆਂ 6 ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ, 70,000 ਰੁਪਈਆ, ਇੱਕ ਟੁੱਟਿਆ ਹੋਇਆ ਬ੍ਰੈਸਲੇਟ ਸੋਨੇ ਦਾ ਸੀਗਾ ਔਰ ਇੱਕ ਆਰਟੀਫਿਸ਼ੀਅਲ ਕੜਾ ਸੀਗਾ, ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ ਹੈਗਾ। ਇਮੀਡੀਏਟਲੀ ਰਾਉਂਡ ਅਪ ਕਰਕੇ ਔਰ ਇਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰ ਲਈਆਂ ਨੇ ਔਰ ਇਹਦੇ ਨਾਲ ਜਿਹੜਾ ਇਹਦੇ ਮੋਟਰਸਾਈਕਲ ਜਿਹੜਾ ਇਹਨੇ ਪਲੇਟਨੀ ਨਾਲ ਵਰਤਿਆ ਸੀਗਾ ਵਾਰਦਾਤ ਦੇ ਵਿੱਚ, ਉਹ ਵੀ ਜਿਹੜਾ ਹੈਗਾ ਫੜ ਲਿਆ ਹੈਗਾ। ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ 80 ਨੰਬਰ ਮੁਕੱਦਮਾ ਜਿਹੜਾ 13/5/24 ਨੂੰ ਦਰਜ ਕੀਤਾ ਸੀਗਾ 380 454 ਦੇ ਤੇ ਇਹਦੇ ਤੋਂ ਬਾਅਦ ਜਿਹੜਾ ਹੈਗਾ ਵਾਧਾ ਜੁਰਮ ਜਿਹੜਾ ਹੈਗਾ 411 ਦਾ ਹੋਇਆ ਸੀਗਾ। ਇਹਦੇ ਵਿੱਚ ਅਸੀਂ ਸੁਖਪ੍ਰੀਤ ਸਿੰਘ ਪੁੱਤਰ ਰਣਜੀਤ ਸਿੰਘ ਕਾਲੇਵਾਲ ਤੇ ਥਾਣਾ ਘਰਿੰਡੇ ਦਾ ਜਿਹੜਾ ਗ੍ਰਿਫਤਾਰ ਕੀਤਾ ਹੈਗਾ। ਔਰ ਇਹਦੀ ਥੋੜ੍ਹੀ ਜਿਹੀ ਮੈਂ ਕੇਸ ਮੈਂ ਹਿਸਟਰੀ ਦੱਸਦਾ। ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਮਨੀਸ਼ ਸੁਨੇਜਾ ਜੀ ਹੈਗੇ ਨੇ, ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੇ ਡਰਾਈਵਰ ਰੱਖਿਆ ਸੀਗਾ ਇਹ ਮੁੰਡੇ ਨੂੰ, ਸੁਖਪ੍ਰੀਤ ਨੂੰ, ਔਰ ਇਹਨੂੰ ਹਫ਼ਤਾ ਕੁ ਹੋਇਆ ਸੀਗਾ ਕੰਮ ਕਰਦੇ ਨੂੰ। ਇੱਕ ਦਿਨ ਇਹ ਸਾਰੇ ਜਿਹੜੇ ਸੀਗੇ ਬਾਹਰ ਗਏ ਹੋਏ ਸੀਗੇ ਕੰਮਕਾਰ ਦੇ ਵਿੱਚ। ਇਹਨੂੰ ਪਤਾ ਸੀਗਾ ਵੀ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿਹੜੀਆਂ ਹੈਗੀਆਂ ਕਿਸੇ ਜਗ੍ਹਾ ਦੇ ਉੱਤੇ ਰੱਖੀਆਂ ਹੁੰਦੀਆਂ ਨੇ। ਉਹਦੇ ਉੱਤੋਂ ਇਹਨਾਂ ਨੇ ਚਾਬੀਆਂ ਲਾ ਕੇ ਤੇ ਇਹਨਾਂ ਦੇ ਘਰ ਜਿਹੜੀ ਆ ਸੋਨੇ ਦੀਆਂ ਜਿਹੜੀਆਂ 6 ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ, 70,000 ਰੁਪਈਆ, ਇੱਕ ਟੁੱਟਿਆ ਹੋਇਆ ਬ੍ਰੈਸਲੇਟ ਸੋਨੇ ਦਾ ਸੀਗਾ ਔਰ ਇੱਕ ਆਰਟੀਫਿਸ਼ੀਅਲ ਕੜਾ ਸੀਗਾ, ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ। ਦੌਰਾਨੇ ਤਫਤੀਸ਼ ਜਿਹੜੀ ਹੈਗੀ ਆ ਸਾਡੇ SHO civil line ਨੇ ਔਰ ACP ਸਾਹਿਬ ਨੇ ਬਹੁਤ ਵਧੀਆ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਇਮੀਡੀਏਟਲੀ ਰਾਉਂਡ ਅਪ ਕਰਕੇ ਔਰ ਇਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰ ਲਈਆਂ ਨੇ ਔਰ ਇਹਦੇ ਨਾਲ ਜਿਹੜਾ ਇਹਦੇ ਮੋਟਰਸਾਈਕਲ ਜਿਹੜਾ ਇਹਨੇ ਪਲੇਟਨੀ ਨਾਲ ਵਰਤਿਆ ਸੀਗਾ ਵਾਰਦਾਤ ਦੇ ਵਿੱਚ, ਉਹ ਵੀ ਜਿਹੜਾ ਹੈਗਾ ਫੜ ਲਿਆ ਹੈਗਾ ਜੀ।
ਤੇ ਸਰ, ਕਿੰਨੇ ਕੁ ਸਾਲ ਤੋਂ ਡਰਾਈਵਰ ਸੀਗਾ ਜੀ?
ਇਹਨੂੰ 7 ਦਿਨ ਪਹਿਲਾਂ ਹੀ ਡਰਾਈਵਰ ਰੱਖਿਆ ਸੀਗਾ ਹਜੇ ਇਹਨਾਂ ਨੇ, ਤੇ 7 ਦਿਨ ਤੋਂ ਫਿਰ ਭੇਤ ਪਾ ਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿੱਦਾਂ ਲੇਡੀਜ਼ ਜਦੋਂ ਗਏ ਸੀਗੇ ਕਿੱਥੇ ਸੀਗੇ ਕਿੱਥੇ ਨਹੀਂ ਸੀ। ਸੋ ਇਹਦੀ ਮਨਸ਼ਾ ਜਿਹੜੀ ਸੀਗੀ, ਇਹਦੀ ਪੁੱਛਗਿੱਛ ਦੌਰਾਨ ਇਹ ਆਇਆ ਕਿ ਇਹ ਜਿਹੜਾ ਹੈਗਾ ਬਹੁਤ ਜਲਦੀ ਅਮੀਰ ਬਣਨਾ ਚਾਹੁੰਦਾ ਸੀਗਾ, ਉਸ ਦੇ ਚੱਕਰ ਦੇ ਵਿੱਚ ਇਹਨੇ ਚੋਰੀ।
ਤੇ ਕਿੰਨੇ ਕੁ ਸਾਲ ਤੋਂ ਡਰਾਈਵਰੀ ਕਰ ਰਿਹਾ ਵੈਸੇ ਉਹਨਾਂ ਦੇ?
ਨਹੀਂ, ਇਹਨਾਂ ਕੋਲ 7 ਦਿਨ ਪਹਿਲਾਂ ਹੀ ਲੱਗਾ ਆ।
ਇਸ ਤੋਂ ਪਹਿਲੇ ਕੀ ਕਰਦਾ ਰਿਹਾ?
ਇਸ ਤੋਂ ਪਹਿਲਾਂ ਦੇ ਬਸ ਉੱਦਾਂ ਹੀ ਗੱਡੀ ਗੁੱਡੀ ਚਲਾਉਂਦਾ ਰਿਹਾ।
ਪਹਿਲਾਂ ਵੀ ਕਿਸੇ ਕੇਸ 'ਚ ਇਨਵੋਲਵ ਰਿਹਾ ਜਾਂ ਪਰਚਾ ਕੋਈ?
ਨਹੀਂ, ਹਜੇ ਤੱਕ ਇਹਦੀ ਜਿਹੜੀ ਹੈ ਕੋਈ ਕ੍ਰਿਮੀਨਲ ਹਿਸਟਰੀ।
ਪੜ੍ਹਿਆ ਕਿੰਨਾ ਸਰ?
ਹਾਂਜੀ, ਪੜ੍ਹਿਆ ਇਹ ਪਲੱਸ 2 ਕੀਤੀ ਹੋਈ ਹੈ ਜੀ ਇਹਨੇ।
ਬਸ ਲਾਲਚ ਹੀ ਮਾਰ ਗਿਆ ਕਿ?
ਜਲਦਾ ਅਮੀਰ ਬੰਦੇ ਜਿਹੜੇ ਹੈਗੇ ਆ ਉਹਦੇ ਵਿੱਚ ਜਿਹੜਾ ਹੈਗਾ ਜੀ।
ਸਰ, ਟੋਟਲ ਗਹਿਣਾ ਪਾ ਕੇ ਕਿੰਨੀ ਕੁ ਰਿਕਵਰੀ ਹੋਈ ਹੈ ਟੋਟਲ?
ਤੇ
ਇਹ ਟੋਟਲ ਜਿਹੜੀ ਹੈਗੀ ਆ 85 ਗ੍ਰਾਮਸ ਆਫ ਜਿਹੜੀ ਹੈਗੀ ਆ ਸੋਨੇ ਦੀ ਹੈਗੀ ਆ ਤੇ ਨਾਲ ਜਿਹੜਾ ਹੈਗਾ 70,000 ਰੁਪਏ ਕੈਸ਼।
ਟੋਟਲ ਲੁੱਟ ਕਿੰਨੇ ਦੀ ਕਰ ਦੇਣਾ ਲਗਾਈ ਸੀ
ਤੁਸੀਂ ਆਪ ਹਿਸਾਬ ਲਾ ਲਓ ਕਿ 88 ਜੋ ਅੱਜ ਦਾ ਸੋਨੇ ਦਾ ਰੇਟ ਹੈਗਾ ਇੰਟੂ ਕਰ ਲਓ।
ਨਹੀਂ ਸਰ, ਜਿਹੜੀ ਘਰ ਵਾਲਿਆਂ ਨੇ ਦੱਸੀ ਕਿੰਨੀ ਲਿਖਾਈ ਸੀ?
ਉਹਨੇ? ਫੈਮਿਲੀ ਨੇ ਲੁੱਟ ਕਿੰਨੀ ਕੁ ਲਿਖਾਈ?
ਉਹੀ ਜਿਹੜੀਆਂ ਚੀਜ਼ਾਂ ਲਿਖਾਈ ਸੀ ਉਹੀ ਰਿਕਵਰ ਹੋਈ ਹੈ।
ਉਹ ਵੀ
ਸਾਰੀਆਂ ਰਿਕਵਰ 100%?
ਕੈਸ਼ ਕਿੰਨਾ ਲਿਖਾਇਆ ਜੀ?
100%। ਉਹਨਾਂ ਨੇ ਲਿਖਾਇਆ ਸੀਗਾ 70,000 ਲਿਖਾਇਆ ਸੀਗਾ।
ਉਹ ਵੀ ਪੂਰਾ ਬਰਾਮਦ ਹੋ ਗਿਆ?
ਹਾਂਜੀ।
ਤੇ ਸਰ, ਜਦੋਂ ਵਾਰਦਾਤ ਹੋਈ ਬੜੀ ਸਨਸਨੀ ਮਚੀ ਸੀ, ਤੇ ਉਸ ਤੋਂ ਬਾਅਦ ਫਿਰ ਕਿਵੇਂ ਇਸ ਪੂਰੇ ਧਿਆਨ ਨਾਲ ਹੋਇਆ ਸਾਰਾ ਕੰਮ?
ਜਿਹੜੇ ਦੇਖੋ ਜੀ, ਇਹ ਤਾਂ ਜਿਹੜੀਆਂ ਹੈਗੀਆਂ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ, ਉਹ ਸ਼ੇਅਰ ਨਹੀਂ ਤੁਹਾਡੇ ਨਾਲ ਕੀਤੀਆਂ ਜਾ ਸਕਦੀਆਂ, ਬਟ ਇਹਦੇ ਵਿੱਚ ਕਾਫੀ ਹਾਰਡ ਵਰਕ ਕਰਕੇ, ਟੈਕਨੀਕਲੀ then ਹੋਰ ਐਨਾਲਾਈਸਿਸ ਕਰਕੇ ਇਹ ਚੋਰ ਨੂੰ ਜਿਹੜਾ ਸੀਗਾ ਉਹ ਫੜ ਲਿਆ ਗਿਆ।
ਵਿਰਕ ਸਾਹਿਬ, ਕੀ ਕਈ ਲੋਕ ਇਸ ਤਰ੍ਹਾਂ ਵੀ ਡਰਾਈਵਰਸ ਰੱਖ ਲੈਂਦੇ ਨੇ ਜਿਨ੍ਹਾਂ ਦੀ ਕੋਈ ਨੌਲੇਜ ਨਹੀਂ ਦਿੱਤੀ ਜਾਂਦੀ। ਕਈ ਵਾਰ ਪੁਲਿਸ ਵੱਲੋਂ ਕਿਹਾ ਵੀ ਜਾਂਦਾ ਕਿ ਹਰ ਇੱਕ ਵਿਅਕਤੀ ਦਾ ਜਿਹੜਾ ਬਾਇਓਡਾਟਾ ਦਿੱਤਾ ਜਾਵੇ। ਕੀ ਲੱਗਦਾ ਹੈ ਕਿ ਇਹ ਤਾਂ ਕਰਕੇ ਲੋਕ ਜਿਹੜਾ ਇਸ ਤਰ੍ਹਾਂ ਦੇ crime ਨੂੰ ਜਿਹੜਾ ਆ ਪ੍ਰਫੁੱਲਿਤ ਕਰਦੇ ਨੇ? ਔਰ ਕੀ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਉਸ ਤਰ੍ਹਾਂ ਹੀ ਡਰਾਈਵਰ ਰੱਖ ਲੈਂਦੇ ਨੇ ਤੇ ਇਨਫੋਰਮੇਸ਼ਨ ਨਹੀਂ ਦਿੰਦੇ ਜੀ ਪੁਲਿਸ ਨੂੰ?
ਬਿਲਕੁਲ ਸਹੀ ਗੱਲ ਹੈ ਤੁਹਾਡੀ। ਮੈਂ ਤੁਹਾਡੀ ਮਾਧਿਅਮ ਰਾਹੀਂ ਤੁਹਾਡੇ ਅੱਜ ਸਾਰੇ ਪ੍ਰੈਸ ਰਿਪੋਰਟਰ ਵੀਰ ਆਏ ਹੈਗੇ ਨੇ, ਸਾਰੇ ਆਪਣੇ ਜਿਹੜੇ AMRITSAR ਦੇ ਨਿਵਾਸੀ, ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਕੋਈ ਵੀ ਤੁਸੀਂ ਸਰਵੈਂਟ ਰੱਖਦੇ ਹੋ, ਉਹਦੀ ਸਰਵੈਂਟ ਵੈਰੀਫਿਕੇਸ਼ਨ ਕਰਾਓ। ਜੇ ਤੁਸੀਂ ਕਿਰਾਏਦਾਰ ਰੱਖਦੇ ਹੋ, ਉਹਦੀ ਟੈਨੈਂਟ ਵੈਰੀਫਿਕੇਸ਼ਨ ਕਰਾਓ। ਜਿਸ ਤਰ੍ਹਾਂ ਡਰਾਈਵਰ ਰੱਖਦੇ ਹੋ, ਉਹਨੂੰ ਜ਼ਰੂਰ ਜਿਹੜਾ ਵੈਰੀਫਾਈ ਕਰੋ ਵੀ ਉਹਦਾ ਪਿਛੋਕੜ ਕੀ ਹੈਗਾ, ਉਹ ਬੰਦਾ ਕ੍ਰਿਮੀਨਲ ਤਾਂ ਨਹੀਂ ਹੈਗਾ। ਜੇ ਉਹ ਕ੍ਰਿਮੀਨਲ ਹੈਗਾ ਤਾਂ ਉਹਨੂੰ ਜਿਹੜਾ ਹੈਗਾ ਉਹਦਾ ਪਤਾ ਕਰਕੇ ਕੰਸਰਨ ਜਿਹੜਾ SHO ਹੈਗਾ ਉਹਨੂੰ ਦੱਸਿਆ ਜਾਏ। ਸਾਡੇ ਸਾਂਝ ਕੇਂਦਰ ਦੇ ਵਿੱਚ ਜਿਹੜੀ ਪ੍ਰੋਪਰ ਜਿਹੜੇ ਇਹਦੀ ਹੈਗੀ ਹੈ ਇੱਕ ਵੈਰੀਫਿਕੇਸ਼ਨ ਦੀ ਉਹ ਲਿਸਟ ਹੈਗੀ ਆ, ਤੁਸੀਂ ਉੱਥੋਂ ਜ਼ਰੂਰ ਇਹਦਾ ਫਾਇਦਾ ਲੈ ਕੇ ਆਪਣਾ ਜ਼ਰੂਰ, ਮੇਰੇ ਹਿਸਾਬ ਨਾਲ ਹਰ ਬੰਦੇ ਨੂੰ, ਜਿਹੜਾ ਵੀ ਬੰਦਾ ਜਿਹਦਾ ਨਹੀਂ ਉਹਨੂੰ ਨੂੰ ਪਤਾ ਹੈਗਾ, ਉਹਦੀ ਜ਼ਰੂਰ ਟੈਨੈਂਟ ਵੈਰੀਫਿਕੇਸ਼ਨ ਜਿਹੜੀ ਸਰਵੈਂਟ ਵੈਰੀਫਿਕੇਸ਼ਨ ਜਿਹੜੀ ਹੈਗੀ ਹੈ। ਔਰ ਸੈਕੰਡਲੀ ਇੱਦਾਂ ਕੋਈ ਵੀ ਆਪਾਂ ਸਰਵੈਂਟ ਨੂੰ ਰੱਖਦੇ ਹਾਂ ਤਾਂ ਸਰਵੈਂਟ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ।
ਤੇ ਸਰ, ਇਹ ਤੇ ਸ਼ੱਕ ਸੀ ਕਿ ਜਿਸਲੇ ਵਾਰਦਾਤ ਹੋਈ ਕਹਿੰਦੇ ਉੱਥੇ ਮੌਜੂਦ ਹੀ ਸੀਗਾ।
ਨਹੀਂ, ਉਦੋਂ ਤਾਂ ਨਹੀਂ ਸੀ ਸ਼ੱਕ, ਬਟ ਸਾਡੀ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇਹ ਪਤਾ ਲੱਗ ਗਿਆ ਸੀ ਕਿ ਆਪਣੀ
ਇਹ ਕਹਿੰਦੇ ਉੱਥੇ ਮੌਜੂਦ ਰਿਹਾ ਵਾ ਪਹਿਲੇ ਉਹ ਜਦੋਂ ਵਾਰਦਾਤ ਤੋਂ ਬਾਅਦ ਵੀ ਉੱਥੇ।
ਦੇਖੋ, ਚੋਰ ਦਾ ਹਮੇਸ਼ਾ ਇੱਕ ਹੁੰਦਾ ਕਿ ਜਦੋਂ ਕਿਤੇ ਵੀ ਕੋਈ ਕ੍ਰਿਮੀਨਲ crime ਕਰਦਾ, ਉਸ ਤੋਂ ਬਾਅਦ 'ਚ ਉਹ 'ਚ ਹਿਊਮਨ ਟੈਂਡੈਂਸੀ ਹੈ ਕਿ ਉੱਥੇ ਕੀ ਹੋ ਰਿਹਾ, ਸੋ ਉਹਦਾ ਪਲੈਨਿੰਗ ਉਸ ਹਿਸਾਬ ਨਾਲ ਅੱਗੇ ਉਹਦੀ ਪ੍ਰੈਪਰੇਸ਼ਨ ਕਰਨੀ ਹੁੰਦੀ ਹੈ, ਮੈਂ ਬਚਣਾ ਕਿੱਦਾਂ ਕਿਵੇਂ ਹੈਗਾ। ਸੋ ਨੈਚੁਰਲੀ ਇੱਕ ਹਿਊਮਨ ਇੰਸਟਿੰਕਟ ਹੈਗਾ ਵੀ ਜਦੋਂ ਤੁਸੀਂ crime ਕਰਦੇ ਹੋ, ਉਸ ਤੋਂ ਬਾਅਦ 'ਚ ਉੱਥੇ ਕੀ ਹੋ ਰਿਹਾ ਉਸ ਨੂੰ ਜਾਣਨ ਦੇ ਲਈ ਉਤਸੁਕਤਾ ਤਾਂ ਜ਼ਰੂਰ ਹੁੰਦੀ ਹੈ। ਉਸੇ ਉਤਸੁਕਤਾ 'ਚ ਉਹ ਵੀ ਉੱਥੇ
ਫੈਮਿਲੀ ਬੈਕਗ੍ਰਾਉਂਡ ਕੀ ਹੈ ਸਰ ਇਹਦੀ?
ਇਹਨਾਂ ਦੀ ਜੀ?
ਇਹ ਜਿਹੜਾ ਫੜਿਆ ਬੰਦਾ।
ਇਹ ਪਿੰਡ ਦਾ ਰਹਿਣ ਵਾਲਾ ਹੈਗਾ ਜੀ, ਪਲੱਸ 2 ਇਹਨੇ ਕੀਤੀ ਹੋਈ ਹੈਗੀ ਹੈ।